ਸਿੰਘ ਬਾਜਾ ਸਾਹਬ ਦਾ ਸਪਰਿੰਟ ਮਲਕਪੁਰ ਸਥਾਨਾ ਸਿਵਲ ਲਾਈਨ ਬਟਾਲਾ ਹਾਂਜੀ ਮੇਰਾ 2510 2024 ਨੂੰ ਸ਼ੁਕਰਵਾਰ ਦੇ ਦਿਨ ਜਾਂ ਤਿੰਨ ਕੋਈ ਮੋਬਾਈਲ ਘਟਿਆ ਸੀ ਤੇ ਕੱਲ 11 ਵਜੇ ਮੈਨੂੰ ਫੋਨ ਗਿਆ ਸੀ ਸਾਈਬਰ ਕ੍ਰਾਈਮ ਬ੍ਰਾਂਚ ਵੱਲੋਂ ਕਿ ਤੁਹਾਡਾ ਮੋਬਾਈਲ ਲੱਭ ਗਿਆ 15 ਦਿਨਾਂ ਵਿੱਚ ਮੇਰਾ ਮੋਬਾਈਲ ਲੱਭ ਗਿਆ ਤੇ ਪੁਲਿਸ ਦਾ ਬੜਾ ਵੱਡਾ ਚੰਗਾ ਪ੍ਰਾਲਾ ਪੁਲਿਸ ਉਹਦਾਈ ਦੀ ਪਾਤਰ ਹੈ ਤੇ ਲੋਕ ਸਹਿਯੋਗ ਦੇਣ ਤੇ ਪੁਲਿਸ ਵੀ ਚੰਗੇ ਸਯੋਗ ਦਿੰਦੀ ਹੈ ਤੇ ਜਿਹੜਾ ਕ੍ਰਾਈਮ ਹੈ ਇਹਦੇ ਨਾਲ ਕ੍ਰਾਈਮ ਨੂੰ ਠੱਲ ਪਏਗੀ ਤੇ ਚੋਰੀਆਂ ਜਿਹੜੀਆਂ ਕਰਦੇ ਨੇ ਆਮ ਤੌਰ ਤੇ ਚੋਰੀਆਂ ਮੋਟਰਸਾਈਕਲ ਹੋਰ ਚੀਜ਼ਾਂ ਨਹੀਂ ਬਥੇਰੀਆਂ ਹੁੰਦੀਆਂ ਨੇ ਪਰ ਜੇ ਸਮੇਂ ਸਿਰ ਉਹਦੀ ਕੰਪਲੇਂਟ ਕਰਾਈ ਜਾਵੇ ਤੇ ਉਸ ਕੰਪਲੇਂਟ ਦੇ ਉੱਤੇ ਅਮਲ ਪੁਲਿਸ ਕਰਦੀ ਹੈ ਉਹਨੂੰ ਟ੍ਰੇਸ ਕੀਤਾ ਜਿਸ ਤਰ੍ਹਾਂ ਭਾਈ ਸਾਹਿਬ ਨੇ ਕਿਹਾ ਸਟੇਜ ਤੋਂ ਭਈ ਇਹ 1 ਮਹੀਨੇ ਚ ਲੱਭਦੀ ਹੈ ਪੁਲਿਸ ਪੰਜਾਬ ਪੁਲਿਸ ਦੀ 120 ਮੋਬਾਈਲੋਂ ਨਾ ਟ੍ਰੇਸ ਕੀਤੇ ਨੇ ਜਿਨ੍ਹਾਂ ਦੀ ਕੀਮਤ ਅਸਤੇ ਨੇ 20 ਲੱਖ ਰੁਪਈਆ ਪੈਸੇ ਦੀ ਗੱਲ ਨਹੀਂ ਚੀਜ਼ ਭਾਵੇਂ 10 ਰੁਪਏ ਕੁਆਚੇ ਲੱਭ ਜਾਣਾ ਜਿੰਨੀ ਖੁਸ਼ੀ ਉਹ 10 ਲੱਭਣ ਚ ਹੁੰਦੀ ਹੈ ਨਾ ਉਹ ਨਹੀਂ ਹੋਰ ਕਿਸ ਚੀਜ਼ ਚ ਨਹੀਂ ਹੁੰਦੀ ਇਸ ਕਰਕੇ ਪੁਲਿਸ ਬਟਾਲਾ ਪੁਸਤਾ ਜ਼ਿਲ੍ਹਾ ਪਰਾਲਾ ਬਹੁਤ ਹੀ ਸਤਕਾਰੀ ਇਹਦਾ ਕਰਨਾ ਚਾਹੀਦਾ ਬੜਾ ਚੰਗਾ ਪ੍ਰਾਲਾ ਤੇ ਇਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਜੇ ਆਪਣਾ ਨਾਮ ਬੋਲੋ हां जी मेरा नाम सुप्रीत कौर है मैं बटाला ਤੋਂ ਹੀ ਬਿਲੋਂਗ ਕਰਦੀ ਆ ਤੇ ਮੈਨੂੰ 2 3 ਡੇਸ ਪਹਿਲਾਂ ਹੀ ਫੋਨ ਔਰ ਮੈਸੇजेस ਆਏ ਪੁਲਿਸ ਲਾਈਨ ਵੱਲੋਂ बटाला ਤੋਂ ਥੈਨ ਮੈਨੂੰ ਇਹ ਪਹਿਲਾਂ ਯਕੀਨ ਨਹੀਂ ਹੋ ਰਿਹਾ ਸੀ ਮੇਰਾ ਫੋਨ ਜਿਹੜਾ ਲੌਸਟ ਹੋਇਆ ਸੀ ਇਹਨੂੰ 6 ਮੰਥ ਹੋ ਗਏ ਸੀਗੇ ਤੇ ਬਟ ਜਿਵੇਂ ਆਪਾਂ ਕਹਿ ਲਉ ਕਿ ਪੁਲਿਸ ਤੇ ਆਪਾਂ ਨੂੰ ਇੱਕ ਯਕੀਨ ਜਿਹਾ ਨਹੀਂ ਆਂਦਾ ਬਟ ਜਦੋਂ ਮੈਂ ਇੱਥੇ ਪਹੁੰਚੀ ਥੈਨ ਮੈਨੂੰ ਬਹੁਤ ਐਕਸਾਈਟਡ ਮੈਂ ਫੀਲ ਕਰ ਰਹੀ ਆ ਕਿ ਮੈਨੂੰ ਮੇਰਾ ਫੋਨ ਜਿਹੜਾ ਆ ਉਹ ਵਾਪਸ ਮਿਲ ਰਿਹਾ ਹੈ ਮੇਰਾ ਫੋਨ ਜਦੋਂ ਮੈਂ ਕਾਲਜ ਤੋਂ ਆ ਰਹੀ ਸੀ ਨਾ ਤੇ ਰਸਤੇ ਵਿੱਚ ਹੀ ਗਵਾਚਾ ਸੀਗਾ ਆਈ ਥਿੰਕ ਆਟੋ ਵਿੱਚ ਬੈਠੀ ਸੀ ਲੇਡੀ ਸੀ ਮੇਰੇ ਨਾਲ 올ਡੇਜ ਐਂਡ ਉਹਨਾਂ ਨੇ ਸ਼ਾਇਦ ਮੇਰਾ ਇਹ ਫੋਨ ਜਿਹੜਾ ਆ ਤੁਸੀਂ ਐਪਰੀਸ਼ੀਏਟ ਕਰਦੇ ਹੋ ਪੁਲਿਸ ਆਈ ਰੀਅਲੀ ਐਪਰੀਸ਼ੀਏਟ ਟੂਡੇ ਆਈ ਕੇਮ ਆਈ ਵੁੱਡ ਲਾਈਕ ਟੂ ਥੈਂਕਸ ਫਾਰ ਦੀ ਪੁਲਿਸ ਸਟੇਸ਼ਨ ਆਫ ਬਟਾਲਾ ਥੈਂਕ ਯੂ ਕਿੰਨਾ ਚਿਰ ਹੋ ਗਿਆ ਐਟ ਲੀਸਟ 6 ਮੰਥ ਮੇਰਾ ਜੂਨ ਦੀ ਗੱਲ ਹੈ ਐਂਡ ਅੱਜ ਮੈਨੂੰ ਇਹ ਜਿਹੜਾ ਆ ਬਹੁਤ ਅੱਛਾ ਲੱਗ ਰਿਹਾ ਆ ਮੇਰਾ ਨਾਮ ਸੁਮਧਰੀਤਾ ਮੇਰਾ ਨਾਮ ਸੁਮਧਰੀਤਾ ਅਸੀਂ ਪਟਾ ਲੇਤਾ ਹਾਂ ਸ਼ਾਹਪੁਰੇ ਤੋਂ ਇਹ ਕੋਰ ਖਾਲੀ ਹਾਂਜੀ ਹਾਂਜੀ ਵਾਪਸ ਦੇਤਾ ਬੜੀ ਬੜੀ ਖੁਸ਼ੀ ਹੈ ਬਹੁਤ ਥੈਂਕ ਯੂ ਥੈਂਕ ਯੂ ਇਸਾਰੇ ਇੰਨਾਨੀ ਮੈਂ ਕੰਪਲੇਨ ਕਰਵਾਈ ਸੀਗੀ ਤੇ ਮੈਡਮ ਇੱਕ ਮੇਰੀ ਉਧਰ ਲੱਗੀ ਹੋਈ ਆ ਉਹਨਾਂ ਨੇ ਮੈਨੂੰ ਕਿਹਾ ਕਿ ਕੋਈ ਗੱਲ ਨਹੀਂ ਮਿਲ ਜਾਊਗਾ ਤੇ ਕੋਸ਼ਿਸ਼ ਕਰ ਰਹੇ ਹਾਂ ਇਹ ਮੇਰੇ ਹਸਬੰਡ ਡਿਊਟੀ ਤੋਂ ਆ ਰਹੇ ਸੀ ਤੇ ਰਸਤੇ ਵਿੱਚ ਹੀ ਨਿਕਾਲ ਲਿਆ ਕਿਸੇ ਨੇ ਉਹਨਾਂ ਨੇ ਇਹਦਾ ਮਤਲਬ ਕੰਪਲੇਂਟ ਜ਼ਰੂਰ ਕਰੋ ਹਾਂਜੀ ਹਾਂਜੀ ਜ਼ਰੂਰ ਜ਼ਰੂਰ ਬਹੁਤ ਖੁਸ਼ੀ ਹੈ ਸਰ ਬਹੁਤ ਖੁਸ਼ੀ ਹੈ ਸਾਰਿਆਂ ਨੂੰ ਮਿਲਣਾ ਚਾਹੀਦਾ ਹੈ ਨਾ ਕੰਪਲੇਨ ਜ਼ਰੂਰੀ ਹੈ ਧੰਨਵਾਦ ਹੈ ਜੀ ਤੁਹਾਡਾ ਫੋਨ ਨਹੀਂ ਬਿਲਕੁਲ ਨਹੀਂ ਸੀ ਆਸੇਗੀ ਹੁਣ 5 ਦਿਨ ਤੋਂ ਆਸ ਹੋਗੀ ਕਿ ਨਹੀਂ ਹੁਣ ਮਿਲ ਜੇਗਾ ਰਿਪੋਰਟ ਕਰਾਣੀ ਜ਼ਰੂਰ ਹੈ ਮੇਰਾ ਨਾਮ ਹਰਮਨਪ੍ਰੀਤ ਸਿੰਘ ਹੈ ਜੀ ਮੇਰਾ ਨੰਬਰ 21 15 ਅੰਕ ਦੇ ਬਲਕਨ ਪ੍ਰਸਾਦ ਵਾਲੀ ਵੀਰ ਜੀ ਸਾਡਾ ਫੋਨ ਜੀ ਸ੍ਰੀ ਆਨੰਦਪੁਰ ਸਾਹਿਬ ਹੋਲੇ ਮਹਲੇ ਦੇ ਗਵਾਚਾ ਸੀ 2024 ਵਿੱਚ ਹੀ ਹੋਲੇ ਮਹਲੇ ਦੇ ਅੱਜ 7 ਮਹੀਨੇ ਹੋ ਗਏ ਨੇ ਤੇ ਸਾਡਾ ਸ਼ਹਿਰ ਸਿਰਿਆ ਰਗਬਿੰਦਪੁਰ ਹੈ ਜੀ ਕਿਰਪਾ ਕਰਕੇ ਇਹ ਕਿਦਾਂ ਲੰਘਾ ਬੈਠਣ ਜੀ ਇਹ ਪੁਲਿਸ ਨੂੰ ਕਰ ਤੋਂ ਅਪਰੀਸ਼ੀਏਟ ਕਰਦੇ ਜੇ ਇੱਕ ਦੱਬ ਕੇ ਲੰਘਾ ਹਾਂਜੀ ਬਾਬਾਈ ਇਹ ਤੇ ਗੱਲ ਬੜੀ ਵਧੀਆ ਆ ਇਹ ਦੇ ਉਪਰਾਲਾ ਵੀ ਬੜਾ ਵਧੀਆ ਹੈ ਬਾਬਾਈ ਕਿ ਇਹਨਾਂ ਨੇ ਬੜੀ ਵਧੀਆ ਸੇਵਾ ਕੀਤੀ ਹੈ ਇਹ ਸੇਵਾ ਆ ਕਿਉਂਕਿ ਹਰ ਇੱਕ ਨੇ ਮਿਹਨਤ ਨਾਲ ਹੌਣ ਲਿਆ ਸੀ ਤੇ ਆਪਾਂ ਵੀ ਮਿਹਨਤ ਨਹੀਂ ਹੌਣ ਲਿਆ ਸੀ ਤੇ 7 ਮਹੀਨੇ ਹੋ ਗਏ ਆ ਸਾਨੂੰ ਆਸ ਹੀ ਨਹੀਂ ਕਿ ਸਾਡਾ ਹੌਣ ਲੱਭੂਗਾ ਆਹ ਦੋਸਤ ਲਾਗ ਗਈ ਜੀ ਆਗੇ ਤੁਹਾਡਾ ਮੋਬਾਈਲ ਗਵਾਚਾ ਹਾਂਜੀ ਹਾਂਜੀ ਤੇ ਮੈਨੂੰ ਲੱਗਦਾ ਬਾਕੀਆਂ ਦੇ ਇਸ ਤੋਂ ਵੀ ਦੂਰ ਗਵਾਚੇ ਹੋਣਗੇ ਪਰ ਦੂਰੋਂ ਵੀ ਲੱਭ ਜਾਂਦਾ ਹੈ ਹੱਜ ਪਤਾ ਲੱਗ ਜਾਂਦਾ ਆਸ ਜੀ ਤੁਹਾਨੂੰ ਮਿਲ ਜੇਗਾ ਤੁਹਾਡਾ ਆਸ ਉੱਦਾਂ ਆਸ ਹੈ ਤੇ ਨਹੀਂ ਸੀ ਪਰ ਹਾਂਜੀ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਫੋਨ ਲੱਗਿਆ ਜੀ ਸਿੰਘ ਨਾਮ ਜੀ ਮੇਰਾ 24 2024 ਨੂੰ ਮੋਬਾਈਲ ਗਵਾਚਿਆ ਜੀ ਡੇਰ ਰੋਡ ਤੇ ਤੇ ਬਟ ਆਸ ਨਹੀਂ ਸੀ ਹੈਗੀ ਪਰ ਪੰਜਾਬ ਪੁਲਿਸ ਨੇ ਲੱਭ ਕੇ ਦਿੱਤਾ ਹੈ ਤੇ ਪ੍ਰਾਊਡ ਕਰਦੇ ਆ ਪੰਜਾਬ ਪੁਲਿਸ ਤੇ ਤੇ ਐਸਐਸਪੀ ਬਟਾਲਾ ਤੇ ਬਹੁਤ ਵਧੀਆ ਪ੍ਰਾਲਾ ਬਟਾਲਾ ਪੰਜਾਬ ਪੁਲਿਸ ਦਾ ਤੇ ਬਹੁਤ ਧੰਨਵਾਦ ਹੈ ਤੁਹਾਡਾ ਪੰਜਾਬ ਪੁਲਿਸ ਜਿਹੜੇ ਕੰਪਲੇਂਟ ਨਹੀਂ ਲਿਖਉਂਦੇ ਚੀਜ਼ ਕਰਾ ਕੇ ਕਿ ਉਹਨਾਂ ਨੂੰ ਕੰਪਲੇਂਟ ਲਖਵਾਉਣੀ ਚਾਹੀਦੀ ਜਿਹੜੇ ਨਹੀਂ ਲਖਵਾਉਂਦੇ ਕਿਉਂਕਿ ਜੇ ਤੁਹਾਡੇ ਲੱਭ ਸਾਡੇ ਤੁਹਾਡੇ ਵੀ ਸਾਡੇ ਦੇ ਮੋਬਾਈਲ ਲੱਭ ਸਕਦੇ ਆ ਜਿਨ੍ਹਾਂ ਦੇ ਵੀ ਗਵਾਚੇ ਆ ਤੇ ਜ਼ੋਰ ਕੰਪਲੇਂਟ ਕਰਵਾਉਣ ਤੇ ਮੋਬਾਈਲ ਲੱਭਣਗੇ ਤੇ ਆਟਾ ਵੀ ਲੱਭ ਕੇ ਦਿੱਤਾ ਹੈ ਤੇ ਸ਼ਾਇਦ ਪਹਿਲੀ ਵਾਰ ਹੀ ਕਰ ਰਹੇ ਨੇ ਲੇਕਿਨ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਹੁੰਦਾ ਰ ਤਾਂ ਲੋਕਨੋ ਅਵੇਅਰਨੈਸ ਕੱਟ ਹੈ ਤਾਂ ਕਰਕੇ ਇਹ ਵੀ ਇੱਕ ਪਰਪਸ ਹੈਗਾ ਇਸ ਫੰਕਸ਼ਨ ਦਾ ਸੋ ਥੈਟ ਲੋਕਾਂ ਦੇ ਕੋਲ ਇਹ ਚਲਾ ਜਾਵੇ ਕਿ ਇਸ ਤਰ੍ਹਾਂ ਜੇ ਮੋਬਾਈਲ ਕਿਸੇ ਦਾ ਗਵਾਚ ਜਾਂਦਾ ਹੈ ਤਾਂ ਉਹਨੂੰ ਰਿਟਰੀਵ ਕੀਤਾ ਜਾ ਸਕਦਾ ਹੈ ਸਰ ਕਿੰਨਾ ਕੁ ਵੱਡਾ ਚੈਲੰਜ ਹੋਣ ਜਾਤਾ ਕਿ ਇੱਕ ਮੋਬਾਈਲ ਸ਼ਾਇਦ ਮੈਂ ਗਲਤ ਕਰ ਰਿਹਾ ਕਿਸੇ ਦਾ ਨਾਮ ਕੋਈ ਸਾਹਿਬ ਗਵਾਚਾ ਜਾਂ ਅੰਮ੍ਰਿਤਸਰ ਗਵਾਚਾ ਉਹ ਮਿਲਣਾ ਕਿਤੋਂ ਆ ਸਾਈਬਰ ਫੈਮਲੀ ਇਹ ਵੀ ਇੱਕ ਚਾਹਤ ਹੈ ਇਹ ਬਿਲਕੁਲ ਇੱਕ ਚੈਲੰਜ ਹੈਗਾ ਤਾਂ ਇਹਦੇ ਵਿੱਚ ਹੀ ਸਾਡੀ ਟੀਮ ਨੇ ਬੜਾ ਦਿਨ ਰਾਤ ਕੰਮ ਕਰਕੇ ਇਹ ਜਦੋਂ ਅਸੀਂ ਰਿਟਰੀਵ ਵੀ ਕਰ ਰਹੇ ਸੀਗੇ ਇਹ ਨਹੀਂ ਸੀਗਾ ਕਿ ਬਟਾਲੇ ਸਾਨੂੰ ਮਿਲੇ ਮਤਲਬ ਸੂਬੇ ਦੇ ਵਿੱਚ ਕੁਝ ਸੂਬੇ ਤੋਂ ਬਾਹਰ ਵੀ ਕੁਝ ਮੋਬਾਈਲ ਫੋਨਸ ਮਿਲੇ ਸਾਨੂੰ ਉੱਥੇ ਐਫਰਟ ਕਰਕੇ ਉੱਥੇ ਜਾਣਾ ਮੋਬਾਈਲ ਫੋਨ ਰਿਟਰੀਵ ਕਰਨਾ ਬੜਾ ਮਿਹਨਤ ਦਾ ਕੰਮ ਸੀਗਾ ਬਟ ਚਲਾਗਾ ਯੋਗ ਕੰਮ ਸਾਡੀ ਟੀਮ ਦਾ ਇਹ ਦੇ ਵਿੱਚ ਸੀਗਾ ਅੱਗੇ ਤੋਂ ਵੀ ਚਾਲੂ ਰਹੇਗਾ ਬਿਲਕੁਲ ਬਿਲਕੁਲ ਇਹ ਅਸੀਂ ਅੱਜ ਇੱਕ ਫੰਕਸ਼ਨ ਕਰ ਲਿਆ ਬਟ ਇਹ ਕੰਟੀਨਿਊਸ ਪ੍ਰੋਸੈਸ ਹੈ ਗਾਂ ਅਸੀਂ ਹੋਰ ਵੀ ਲੋਕਾਂ ਦੇ ਜਿਹੜੇ ਫੋਨ ਹੋਣਗੇ ਉਹਨਾਂ ਨੂੰ ਵਿਲ ਹੈਂਡ ਮੋਰ ਲੋਕਾਂ ਵੱਲੋਂ ਕਿੰਨਾ ਕਿਸਾ ਜੋਗੇ ਬਹੁਤ ਸਯੋਗ ਹੈ ਤੁਸੀਂ ਦੇਖ ਰਹੇ ਹੋ ਲੋਕ ਕੀ ਜਿਹੜੇ ਇੱਥੇ ਆਏ ਨੇ ਬੜੇ ਐਕਸਾਈਟਿਡ ਨੇ ਬੜੇ ਖੁਸ਼ ਨੇ ਮੁਸਕਰਾ ਰਹੇ ਨੇ ਤਾਂ ਉਹਦੇ ਕਰਕੇ ਜਿਵੇਂ ਸਾਡੀ ਜਿਹੜੀ ਮਿਹਨਤ ਹੈ ਤਾਂ ਉਹ ਸਾਨੂੰ ਮਿਲ ਗਿਆ ਉਹਦਾ ਜਿਹੜਾ ਅਸੀਂ ਕਰ ਲਿਆ ਇਹਨਾਂ ਦੀ ਮੁਸਕਰਾਹਟ ਦੇਖ ਕੇ ਕਈ ਵਾਰ ਇਹਨਾਂ ਕੰਪਲੇਂਟ ਜਿਹੜੀ ਪੁਲਿਸ ਕੋ ਡਾਊਟ ਹੋ ਜਾਂਦੇ ਵੀ ਨਹੀਂ ਕੰਪਲੇਂਟ ਕਰੋਂਦੇ ਉਹਦੇ ਬਾਰੇ ਕੀ ਕਹਿਣਾ ਚਾਹੀਦਾ ਨਹੀਂ ਜਦੋਂ ਵੀ